ਦੋਸਤੋ, ਕਈ ਵਾਰ ਇਨਸਾਨ ਦੇ ਰਵੱਈਏ ਤੇ ਜੀਵਨ ਦੇ ਢੰਗ ਉਸ ਦੀ ਖੁਦ ਦੀ ਬੇਸਮਝੀ ਦਾ ਨਤੀਜਾ ਹੁੰਦੇ ਨੇ। ਕੀ ਤੁਸੀਂ ਕਦੇ ਸੋਚਿਆ ਹੈ ਕਿ ਕੰਜੂਸੀ ਤੇ ਬਦਜ਼ੁਬਾਨੀ, ਬਿਨਾਂ ਸੋਚੇ ਸਮਝੇ ਕਿਸੇ ਨੂੰ ਕੁਝ ਵੀ ਬੋਲ ਦੇਣਾ, ਅਸਲ ਵਿੱਚ ਰਿਸ਼ਤਿਆਂ ਨੂੰ ਕਿੰਨਾ ਤੋੜ ਸਕਦੇ ਨੇ? ਅਸਲ ਸੁੱਖ ਸਿਰਫ ਦੌਲਤ ਤੇ ਗੁਮਾਨ ਵਿੱਚ ਨਹੀਂ, ਸਗੋਂ ਦਿਲ ਦੀ ਸਫਾਈ ਤੇ ਦਾਨ ਭਾਵਨਾ ਦੇ ਜਜ਼ਬੇ ਵਿੱਚ ਹੈ। ਪਰ ਜਦੋਂ ਲਾਲਚ ਤੇ ਹੰਕਾਰ ਪੈਦਾ ਹੋ ਜਾਂਦੇ ਨੇ, ਤਾਂ ਫਿਰ ਉਹ ਜੀਵਨ ਦੇ ਅਸਲ ਮਕਸਦ ਨੂੰ ਭੁਲਾ ਦਿੰਦੇ ਨੇ। ਅੱਜ ਦੀ ਕਹਾਣੀ ਇੱਕ ਅਜਿਹੀ ਸ਼ਖਸੀਅਤ ਦੀ ਹੈ ਜਿਸ ਦੇ ਜੀਵਨ ਵਿੱਚ ਇੱਕ ਅਨੋਖਾ ਮੋੜ ਆਇਆ, ਜਿੱਥੇ ਉਸ ਦੇ ਆਪਣੇ ਹੀ ਕਰਮ ਉਸ ਦੇ ਸਾਹਮਣੇ ਆ ਖੜ੍ਹੇ ਹੋਏ। ਇਹ ਕਹਾਣੀ ਤੁਹਾਨੂੰ ਸੋਚਣ ਤੇ ਮਜਬੂਰ ਕਰੇਗੀ। ਬੜੇ ਪੁਰਾਣੇ ਜ਼ਮਾਨਿਆਂ ਦੀ ਗੱਲ ਹੈ। ਕਿਸੇ ਸ਼ਹਿਰ ਵਿੱਚ ਇੱਕ ਬੁੱਢੀ ਔਰਤ ਰਹਿੰਦੀ ਸੀ। ਉਸ ਦਾ ਪਤੀ ਬਹੁਤ ਜ਼ਿਆਦਾ ਜ਼ਮੀਨ ਤੇ ਜਾਇਦਾਦ ਛੱਡ ਕੇ ਦੁਨੀਆ ਤੋਂ ਚਲਿਆ ਗਿਆ। ਉਸ ਬੁੱਢੀ ਔਰਤ ਦਾ ਇੱਕ ਪੁੱਤਰ ਵੀ ਸੀ, ਜੋ ਕਿ ਵਪਾਰ ਵਿੱਚ ਚੰਗਾ ਖਾਸਾ ਧਨ ਕਮਾਉਂਦਾ ਸੀ। ਇਹੀ ਕਾਰਨ ਸੀ ਕਿ ਉਹਨਾਂ ਦੇ ਘਰ ਵਿੱਚ ਬੇਹਿਸਾਬ ਦੌਲਤ ਸੀ ਤੇ ਕਿਸੇ ਵੀ ਚੀਜ਼ ਦੀ ਘਾਟ ਨਹੀਂ ਸੀ। ਪਰ ਉਹ ਬੁੱਢੀ ਔਰਤ ਬਹੁਤ ਕੰਜੂਸ ਤੇ ਬਦਜ਼ੁਬਾਨ ਸੀ। ਬਿਨਾਂ ਕਿਸੇ ਗੱਲ ਦੇ ਉਹ ਅਕਸਰ ਅਸਮਾਨ ਸਿਰ ਤੇ ਚੁੱਕ ਲੈਂਦੀ ਸੀ ਤੇ ਪੂਰਾ ਆਂਢ ਗੁਆਂਢ ਉਹਦੀਆਂ ਆਵਾਜ਼ਾਂ ਸੁਣਦਾ ਸੀ। ਹਰ ਕਿਸੇ ਨਾਲ ਝਗੜਾ ਕਰਨਾ ਉਸ ਦਾ ਰੋਜ਼ਾਨਾ ਦਾ ਕੰਮ ਸੀ। ਪਰ ਬੁੱਢੀ ਔਰਤ ਦਾ ਪੁੱਤਰ ਬਹੁਤ ਸਮਝਦਾਰ ਤੇ ਨੇਕਦਿਲ ਇਨਸਾਨ ਸੀ। ਉਹ ਗਰੀਬਾਂ, ਬੇਸਹਾਰਿਆਂ ਤੇ ਲੋੜਵੰਦਾਂ ਦੀ ਮਦਦ ਕਰਦਾ ਸੀ। ਅਕਸਰ ਉਹ ਆਪਣੀ ਮਾਂ ਨੂੰ ਸਮਝਾਉਂਦਾ ਕਿ ਮਾਂ, ਤੈਨੂੰ ਕਿਹੜੀ ਚੀਜ਼ ਦੀ ਘਾਟ ਹੈ? ਘਰ ਵਿੱਚ ਰੱਬ ਦਾ ਦਿੱਤਾ ਸਭ ਕੁਝ ਹੈ, ਫਿਰ ਵੀ ਤੂੰ ਇੰਨੀ ਕੰਜੂਸੀ ਕਿਉਂ ਕਰਦੀ ਹੈ? ਇਹ ਦੌਲਤ ਜਮ੍ਹਾਂ ਕਰਕੇ ਕੋਈ ਵੀ ਆਪਣੇ ਨਾਲ ਨਹੀਂ ਲੈ ਜਾਂਦਾ, ਸਗੋਂ ਨੇਕੀ ਤੇ ਚੰਗੇ ਕਰਮ ਇਨਸਾਨ ਦੇ ਨਾਲ ਜਾਂਦੇ ਨੇ। ਮਾਂ, ਤੈਨੂੰ ਧਨ ਦੌਲਤ ਜਮ੍ਹਾਂ ਕਰਨ ਦੀ ਫਿਕਰ ਛੱਡ ਦੇਣੀ ਚਾਹੀਦੀ ਹੈ। ਤੂੰ ਲੋਕਾਂ ਦੀ ਮਦਦ ਕਰਿਆ ਕਰ, ਸੇਵਾ ਕਰਿਆ ਕਰ ਤੇ ਕਿਸੇ ਦਾ ਵੀ ਦਿਲ ਨਾ ਦੁਖਾਇਆ ਕਰ। ਸਭ ਨੂੰ ਪਿਆਰ ਨਾਲ ਬੋਲਿਆ ਕਰ। ਪਰ ਉਸ ਬੁੱਢੀ ਔਰਤ ਨੂੰ ਆਪਣੇ ਪੁੱਤਰ ਦੀਆਂ ਇਹ ਗੱਲਾਂ ਬੁਰੀਆਂ ਲੱਗਦੀਆਂ ਸੀ। ਉਹ ਹਮੇਸ਼ਾ ਕਹਿੰਦੀ ਸੀ ਕਿ ਮੇਰਾ ਪੁੱਤਰ ਬਹੁਤ ਬੇਵਕੂਫ ਤੇ ਫਜ਼ੂਲ ਖਰਚ ਹੈ, ਇਸ ਲਈ ਤਾਂ ਉਹ ਇਦਾਂ ਦੀਆਂ ਬਹਿਕੀਆਂ ਬਹਿਕੀਆਂ ਗੱਲਾਂ ਕਰਦਾ ਹੈ। ਮੈਂ ਕੰਜੂਸੀ ਕਦੋਂ ਕਰਦੀ ਹਾਂ? ਮੈਂ ਤਾਂ ਬਚਤ ਕਰਦੀ ਹਾਂ। ਆਪਣੇ ਪੁੱਤ ਵਾਂਗ ਮੈਂ ਲੋਕਾਂ ਵਿੱਚ ਆਪਣਾ ਪੈਸਾ ਨਹੀਂ ਲੁਟਾਉਂਦੀ ਤੇ ਨਾ ਹੀ ਇਸ ਨੂੰ ਬਰਬਾਦ ਕਰਦੀ ਹਾਂ। ਉੱਚੀ ਆਵਾਜ਼ ਵਿੱਚ ਬੁੱਢੀ ਮਾਂ ਇਹ ਵੀ ਕਹਿੰਦੀ ਕਿ ਮੈਂ ਬਦਜ਼ੁਬਾਨ ਕਦੋਂ ਹਾਂ? ਮੈਂ ਤਾਂ ਹਮੇਸ਼ਾ ਸੱਚ ਗੱਲ ਕਹਿੰਦੀ ਹਾਂ। ਹੁਣ ਜੇਕਰ ਸੱਚ ਗੱਲ ਕਹਿਣ ਨਾਲ ਕਿਸੇ ਦਾ ਦਿਲ ਦੁਖਦਾ ਹੈ ਤਾਂ ਦੁਖਦਾ ਰਹੇ, ਕਿਉਂਕਿ ਸੱਚ ਤਾਂ ਭਾਈ ਕੌੜਾ ਹੀ ਹੁੰਦਾ ਹੈ। ਆਪਣੀ ਮਾਂ ਦਾ ਇਹ ਰਵੱਈਆ ਦੇਖ ਕੇ ਆਖਰਕਾਰ ਪੁੱਤਰ ਨੇ ਉਸ ਨੂੰ ਕੁਝ ਸਮਝਾਉਣਾ ਹੀ ਛੱਡ ਦਿੱਤਾ। ਉਸ ਨੇ ਸੋਚਿਆ ਕਿ ਮਾਂ ਆਪਣੀਆਂ ਆਦਤਾਂ ਛੱਡਣ ਵਾਲੀ ਨਹੀਂ, ਇਸ ਲਈ ਜੋ ਉਸ ਦੇ ਮਨ ਵਿੱਚ ਆਏ ਉਹੀ ਕਰੇ। ਪਰ ਫਿਰ ਵੀ ਉਸ ਨੂੰ ਇਸ ਗੱਲ ਦੀ ਫਿਕਰ ਰਹਿੰਦੀ ਕਿ ਮੇਰੀ ਮਾਂ ਗਰੀਬਾਂ ਤੇ ਲੋੜਵੰਦਾਂ ਦੀ ਮਦਦ ਨਹੀਂ ਕਰਦੀ, ਕੋਈ ਦਾਨ ਪੁੰਨ ਨਹੀਂ ਕਰਦੀ, ਸਗੋਂ ਉਹਨਾਂ ਨਾਲ ਬੁਰਾ ਵਰਤਾਵ ਕਰਦੀ ਹੈ। ਫਿਰ ਇੱਕ ਦਿਨ ਉਸ ਨੂੰ ਪਤਾ ਚੱਲਿਆ ਕਿ ਪਿੰਡ ਦੇ ਬਾਹਰ ਕੋਈ ਮਹਾਤਮਾ ਆਏ ਨੇ। ਉਹ ਬਜ਼ੁਰਗ ਮਹਾਤਮਾ ਬਹੁਤ ਹੀ ਨੇਕ ਦਿਲ ਤੇ ਰੱਬ ਦੇ ਭਗਤ ਸੀ ਤੇ ਰਾਤ ਭਰ ਬੰਦਗੀ ਵਿੱਚ ਲੀਨ ਰਹਿੰਦੇ ਸੀ। ਉਹਨਾਂ ਨੇ ਪਿੰਡ ਦੇ ਬਾਹਰ ਨਦੀ ਦੇ ਕੰਢੇ ਆਪਣਾ ਡੇਰਾ ਲਗਾਇਆ ਹੋਇਆ ਸੀ। ਲੋਕ ਦੂਰੋਂ ਦੂਰੋਂ ਉਹਨਾਂ ਦੇ ਕੋਲ ਜਾਂਦੇ ਤੇ ਉਹਨਾਂ ਦਾ ਦੀਦਾਰ ਕਰਦੇ ਤੇ ਆਪਣੇ ਦੁੱਖ ਦਰਦ ਉਹਨਾਂ ਨੂੰ ਦੱਸਦੇ ਤੇ ਆਪਣੀਆਂ ਮੁਸ਼ਕਲਾਂ ਤੋਂ ਛੁਟਕਾਰਾ ਪਾ ਲੈਂਦੇ। ਬੁੱਢੀ ਔਰਤ ਦੇ ਪੁੱਤਰ ਨੇ ਸੋਚਿਆ, ਕਿਉਂ ਨਾ ਮੈਂ ਵੀ ਉਸ ਮਹਾਤਮਾ ਦੇ ਕੋਲ ਜਾਵਾਂ ਤੇ ਉਹਨਾਂ ਨੂੰ ਆਪਣੀ ਮਾਂ ਦੇ ਬਾਰੇ ਸਾਰੀ ਗੱਲ ਸੱਚ-ਸੱਚ ਦੱਸ ਦੇਵਾਂ, ਸ਼ਾਇਦ ਉਹਨਾਂ ਦੀ ਮਦਦ ਨਾਲ ਕੋਈ ਸੁਧਾਰ ਦਾ ਰਾਹ ਨਿਕਲ ਆਵੇ। ਇਹ ਸੋਚ ਕੇ ਉਹ ਬਜ਼ੁਰਗ ਮਹਾਤਮਾ ਦੀ ਖਿਦਮਤ ਵਿੱਚ ਹਾਜ਼ਰ ਹੋ ਗਿਆ ਤੇ ਉਹਨਾਂ ਨੂੰ ਆਪਣੇ ਦਿਲ ਦੀ ਗੱਲ ਦੱਸੀ। ਮਹਾਤਮਾ ਨੇ ਉਸ ਦੀ ਗੱਲ ਬੜੇ ਧਿਆਨ ਨਾਲ ਸੁਣੀ ਤੇ ਕਹਿਣ ਲੱਗੇ ਕਿ ਇੱਕ ਚੰਗਾ ਇਨਸਾਨ ਹਮੇਸ਼ਾ ਦੂਜਿਆਂ ਦੇ ਨਾਲ ਹਮਦਰਦੀ ਤੇ ਪਿਆਰ ਨਾਲ ਪੇਸ਼ ਆਉਂਦਾ ਹੈ, ਪਰ ਜਿਹੜਾ ਇਨਸਾਨ ਅਜਿਹਾ ਨਾ ਕਰੇ ਤੇ ਆਪਣੀ ਦੌਲਤ ਵਿੱਚੋਂ ਕੁਝ ਦਾਨ ਪੁੰਨ ਦਾ ਕੰਮ ਨਾ ਕਰੇ, ਸਗੋਂ ਹਰ ਕਿਸੇ ਨਾਲ ਬੁਰਾ ਵਰਤਾਵ ਕਰੇ, ਤਾਂ ਐਸੇ ਇਨਸਾਨ ਨੂੰ ਰੱਬ ਕਦੇ ਵੀ ਪਸੰਦ ਨਹੀਂ ਕਰਦਾ। ਪਰ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ ਹੈ। ਤੂੰ ਇੱਥੇ ਨੇਕ ਇਰਾਦੇ ਦੇ ਨਾਲ ਆਇਆ ਹੈ, ਇਸ ਲਈ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਤੇਰੀ ਮਾਂ ਕੰਜੂਸੀ ਤੇ ਬਦਜ਼ੁਬਾਨੀ ਵਰਗੀਆਂ ਬੁਰਾਈਆਂ ਤੋਂ ਛੁਟਕਾਰਾ ਪਾ ਸਕੇ। ਸੋ ਬੁੱਢੀ ਔਰਤ ਦੇ ਪੁੱਤਰ ਨੂੰ ਮਹਾਤਮਾ ਦੀਆਂ ਇਹ ਗੱਲਾਂ ਸੁਣ ਕੇ ਬਹੁਤ ਉਮੀਦ ਮਿਲੀ। ਉਹਨਾਂ ਦਾ ਸ਼ੁਕਰ ਅਦਾ ਕਰਦਾ ਹੋਇਆ ਆਪਣੇ ਘਰ ਵਾਪਸ ਲੌਟ ਆਇਆ। ਫਿਰ ਅਗਲੇ ਦਿਨ ਉਹ ਮਹਾਤਮਾ ਇੱਕ ਫਕੀਰ ਦੇ ਰੂਪ ਵਿੱਚ ਬੁੱਢੀ ਔਰਤ ਦੇ ਘਰ ਦੇ ਸਾਹਮਣੇ ਪਹੁੰਚ ਗਏ। ਉਹਨਾਂ ਨੇ ਜ਼ੋਰ ਨਾਲ ਆਵਾਜ਼ ਲਗਾਈ ਤੇ ਬੁੱਢੀ ਮਾਂ ਦੇ ਘਰ ਦਾ ਦਰਵਾਜ਼ਾ ਖੜਕਾਉਣ ਲੱਗੇ। ਉਹ ਕਹਿਣ ਲੱਗੇ ਕਿ ਕੋਈ ਹੈ ਜੋ ਇਸ ਫਕੀਰ ਦੀ ਮਦਦ ਕਰੇ? ਜਦੋਂ ਉਹ ਔਰਤ ਦਰਵਾਜ਼ੇ ਤੇ ਆਈ ਤਾਂ ਫਕੀਰ ਨੇ ਆਪਣਾ ਕਾਸਾ ਉਹਦੇ ਸਾਹਮਣੇ ਕਰ ਦਿੱਤਾ ਤੇ ਕਹਿਣ ਲੱਗਿਆ, ਹੇ ਮਾਈ, ਰੱਬ ਦੇ ਵਾਸਤੇ ਕੁਝ ਖੈਰ ਪਾ ਦੇ। ਫਕੀਰ ਦੀ ਇੰਨੀ ਗੱਲ ਸੁਣ ਕੇ ਬੁੱਢੀ ਔਰਤ ਗੁੱਸੇ ਵਿੱਚ ਆ ਗਈ ਤੇ ਕਹਿਣ ਲੱਗੀ, ਰੱਬ ਦਿਆ ਲੱਗਦਿਆ, ਤੂੰ ਖੁਦ ਇੱਕ ਬੁੱਢਾ ਐ, ਕਬਰ ਵਿੱਚ ਪੈਰ ਲਟਕਾਈ ਬੈਠਾ ਐ ਤੇ ਮੈਨੂੰ ਮਾਈ ਕਹਿੰਦਾ ਐ, ਤੈਨੂੰ ਸ਼ਰਮ ਨਹੀਂ ਆਉਂਦੀ? ਫਕੀਰ ਨੇ ਮੁਸਕਰਾ ਕੇ ਕਿਹਾ, ਅੱਲਾ ਤੇਰੀ ਉਮਰ ਵਿੱਚ ਬਰਕਤ ਦੇਵੇ, ਮੇਰੇ ਤੋਂ ਗਲਤੀ ਹੋ ਗਈ ਜੋ ਤੈਨੂੰ ਮਾਈ ਕਹਿ ਬੈਠਾ। ਤੂੰ ਤਾਂ ਵਾਕਈ ਮੇਰੇ ਤੋਂ ਉਮਰ ਵਿੱਚ ਛੋਟੀ ਐ, ਮੈਨੂੰ ਮਾਫ਼ ਕਰ ਦੇ ਤੇ ਆਪਣਾ ਦਿਲ ਸਾਫ਼ ਕਰ ਲੈ। ਫਿਰ ਫਕੀਰ ਨੇ ਕਿਹਾ, ਐ ਬੇਟੀ, ਖੁਦਾ ਦੇ ਨਾਮ ਤੇ ਮੈਨੂੰ ਕੁਝ ਖੈਰ ਪਾ ਦੇ। ਬੁੱਢੀ ਔਰਤ ਇੱਕ ਵਾਰੀ ਫਿਰ ਗੁੱਸੇ ਨਾਲ ਬੋਲੀ, ਅਰੇ ਮੈਂ ਤੇਰੀ ਬੇਟੀ ਕਿਵੇਂ ਹੋ ਸਕਦੀ ਹਾਂ? ਅੰਨ੍ਹਾ ਤਾਂ ਨਹੀਂ ਜੋ ਇੱਕ ਭਿਖਾਰੀ ਮੈਨੂੰ ਬੇਟੀ ਕਹਿੰਦਾ ਹੈ, ਤੇਰੀ ਹਿੰਮਤ ਕਿਵੇਂ ਹੋਈ? ਫਕੀਰ ਘਬਰਾਇਆ ਤੇ ਕਹਿਣ ਲੱਗਾ, ਮਾਫ਼ ਕਰਨਾ, ਸੱਚੀਓਂ ਮੇਰੇ ਤੋਂ ਫਿਰ ਗਲਤੀ ਹੋ ਗਈ ਜੋ ਤੈਨੂੰ ਬੇਟੀ ਕਹਿ ਬੈਠਾ। ਇਸ ਵਰਗੀ ਔਰਤ, ਖੁਦਾ ਦੇ ਨਾਮ ਤੇ ਮੈਨੂੰ ਕੁਝ ਖੈਰਾਤ ਦੇ ਦੇ। ਬੁੱਢੀ ਔਰਤ ਇਹ ਸੁਣ ਕੇ ਫਿਰ ਗੁੱਸੇ ਨਾਲ ਫਟ ਪਈ ਤੇ ਪੈਰ ਪਟਕ ਕੇ ਬੋਲੀ, ਤੇਰੇ ਮੂੰਹ ਵਿੱਚ ਖਾਕ, ਕੀ ਮੈਂ ਮਰ ਗਈ ਹਾਂ ਜੋ ਤੂੰ ਐਸਾ ਬੋਲਦਾ ਹੈ? ਤੂੰ ਇਹ ਜੁਰਤ ਕਿਵੇਂ ਕੀਤੀ? ਬੁੱਢੀ ਔਰਤ ਗੁੱਸੇ ਨਾਲ ਬੋਲੀ। ਫਕੀਰ ਨੇ ਘਬਰਾ ਕੇ ਕਿਹਾ, ਨਹੀਂ ਨਹੀਂ, ਰੱਬ ਨਾ ਕਰੇ, ਮੇਰਾ ਇਹ ਮਤਲਬ ਨਹੀਂ ਸੀ, ਮੈਨੂੰ ਇੱਕ ਵਾਰੀ ਫਿਰ ਮਾਫ਼ ਕਰ ਦੇ, ਖੁਦਾ ਤੇਰਾ ਭਲਾ ਕਰੇ, ਤੇਰੀ ਉਮਰ ਲੰਬੀ ਹੋਵੇ। ਐ ਨੇਕ ਬੀਬੀ, ਮੈਂ 2 ਦਿਨਾਂ ਤੋਂ ਭੁੱਖਾ ਵਾਂ, ਰੱਬ ਦੇ ਨਾਮ ਤੇ ਮੈਨੂੰ ਇੱਕ ਰੋਟੀ ਤੇ ਚਮਚਾ ਭਰ ਸਬਜ਼ੀ ਦੇ ਦੇ। ਫਕੀਰ ਨੇ ਅਰਜ਼ ਕੀਤੀ। ਇਸ ਵਾਰੀ ਫਕੀਰ ਦੀਆਂ ਦਿੱਤੀਆਂ ਦੁਆਵਾਂ ਨੇ ਬੁੱਢੀ ਔਰਤ ਦੇ ਦਿਲ ਤੇ ਅਜਿਹਾ ਅਸਰ ਕੀਤਾ ਕਿ ਉਸਨੇ ਫਕੀਰ ਨੂੰ ਗਾਲਾਂ ਨਹੀਂ ਦਿੱਤੀਆਂ, ਸਿਰਫ ਨਾਰਾਜ਼ ਲਹਿਜੇ ਵਿੱਚ ਇੰਨਾ ਹੀ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਤਾਂ ਖੁਦ ਬੁੱਢੀ ਹਾਂ, ਤੈਨੂੰ ਕੀ ਲੱਗਦਾ ਹੈ ਕਿ ਮੈਂ ਬੇਵਕੂਫ ਹਾਂ ਜੋ ਮੇਰੇ ਤੋਂ ਰੋਟੀ ਤੇ ਸਬਜ਼ੀ ਮੰਗਦਾ ਹੈ? ਕੀ ਮੇਰਾ ਘਰ ਕੋਈ ਲੰਗਰ ਹੈ? ਚੱਲ ਹੁਣ ਇੱਥੋਂ ਦੂਰ ਚਲਾ ਜਾ ਤੇ ਆਪਣਾ ਰਸਤਾ ਲੈ। ਬੁੱਢੀ ਔਰਤ ਗੁੱਸੇ ਨਾਲ ਬੋਲੀ। ਫਕੀਰ ਇਹ ਸੁਣ ਕੇ ਸਮਝ ਗਿਆ ਕਿ ਉਸ ਦਾ ਪੁੱਤਰ ਵਾਕਿਆ ਹੀ ਸਹੀ ਸੀ। ਫਿਰ ਉਹ ਗਿੜਗੜਾ ਕੇ ਕਹਿਣ ਲੱਗਾ, ਐ ਨੇਕ ਬੀਬੀ, ਰੋਟੀ ਸਬਜ਼ੀ ਨਾ ਸਹੀ ਤਾਂ ਸਿਰਫ ਇੱਕ ਮੁੱਠੀ ਆਟਾ ਹੀ ਦੇ ਦੇ। ਇਸ ਤੇ ਬੁੱਢੀ ਔਰਤ ਨੇ ਜਵਾਬ ਦਿੱਤਾ, ਵੇਖ, ਹੁਣ ਜ਼ਿਆਦਾ ਤੰਗ ਨਾ ਕਰ, ਸਾਰੇ ਸ਼ਹਿਰ ਵਿੱਚ ਤੈਨੂੰ ਸਿਰਫ ਮੇਰਾ ਹੀ ਘਰ ਮਿਲਿਆ ਸੀ ਜੋ ਇੱਥੇ ਆ ਟਪਕਿਆ। ਹੁਣ ਮੈਨੂੰ ਗੁੱਸਾ ਨਾ ਦਿਵਾ ਤੇ ਇੱਥੋਂ ਚਲਾ ਜਾ। ਫਕੀਰ ਨੇ ਸੋਚਿਆ ਕਿ ਇਹ ਬੁੱਢੀ ਕੁਝ ਦੇਣ ਵਾਲੀ ਨਹੀਂ ਹੈ, ਪਰ ਉਹ ਵੀ ਇਸ ਤੋਂ ਕੁਝ ਲਏ ਬਗੈਰ ਜਾਣਾ ਨਹੀਂ ਸੀ ਚਾਹੁੰਦਾ। ਅਚਾਨਕ ਉਸ ਦੀ ਨਜ਼ਰ ਵਿਹੜੇ ਵਿੱਚ ਬਿਖਰੇ ਪਏ ਬਦਾਮ ਦੇ ਛਿਲਕਿਆਂ ਤੇ ਪਈ। ਫਕੀਰ ਕਹਿਣ ਲੱਗਾ, ਐ ਨੇਕ ਬੀਬੀ, ਅੱਜ ਤਾਂ ਤੈਥੋਂ ਕੁਝ ਲੈ ਕੇ ਹੀ ਜਾਵਾਂਗਾ। ਅੱਛਾ ਚੱਲ, ਆਟਾ ਨਾ ਸਹੀ, ਬਦਾਮਾਂ ਦੇ ਆਹ ਛਿਲਕੇ ਹੀ ਦੇ ਦੇ। ਇਹ ਸੁਣ ਕੇ ਕੰਜੂਸ ਬੁੱਢੀ ਔਰਤ ਕਹਿਣ ਲੱਗੀ, ਮੇਰਿਆ ਰੱਬਾ, ਇਹ ਕਿਹੋ ਜਿਹਾ ਢੀਠ ਬੰਦਾ ਹੈ, ਜੋਕ ਵਾਂਗ ਚਿੰਬੜ ਗਿਆ ਹੈ। ਤੈਨੂੰ ਕੀ ਲੱਗਿਆ, ਇਹ ਬਦਾਮ ਦੇ ਛਿਲਕੇ ਮੈਂ ਬਿਨਾਂ ਮਤਲਬ ਦੇ ਹੀ ਸਿੱਟੇ ਪਏ ਨੇ? ਓ ਇਹਨਾਂ ਨੂੰ ਤਾਂ ਪੀਸ ਕੇ ਮੈਂ ਆਪਣੇ ਦੰਦਾਂ ਦਾ ਮੰਜਣ ਬਣਾਉਂਦੀ ਆਂ, ਭਲਾ ਤੈਨੂੰ ਕਿਉਂ ਦੇ ਦੇਵਾਂ? ਉਹ ਨੇਕ ਮਹਾਤਮਾ ਜੋ ਇੱਕ ਫਕੀਰ ਦੇ ਰੂਪ ਵਿੱਚ ਸੀ, ਕਹਿਣ ਲੱਗਾ, ਸੋਚ ਲੈ, ਮੈਂ ਤਾਂ ਇਹ ਤੇਰੇ ਫਾਇਦੇ ਲਈ ਹੀ ਕਿਹਾ ਹੈ। ਆਪਣੇ ਫਾਇਦੇ ਦੀ ਗੱਲ ਸੁਣ ਕੇ ਬੁੱਢੀ ਔਰਤ ਦੀਆਂ ਅੱਖਾਂ ਚਮਕ ਉੱਠੀਆਂ। ਉਹ ਖੁਸ਼ ਹੋ ਕੇ ਕਹਿਣ ਲੱਗੀ, ਮੇਰੇ ਫਾਇਦੇ ਲਈ? ਉਹ ਕਿਵੇਂ? ਫਕੀਰ ਕਹਿਣ ਲੱਗਾ, ਉਹ ਇਸ ਤਰ੍ਹਾਂ ਕਿ ਮੈਂ ਬਦਾਮ ਦੇ ਇਹਨਾਂ ਛਿਲਕਿਆਂ ਦੇ ਬਦਲੇ ਤੈਨੂੰ ਇੱਕ ਸੋਨੇ ਦਾ ਸਿੱਕਾ ਦਿਆਂਗਾ। ਇਹ ਸੁਣ ਕੇ ਬੁੱਢੀ ਔਰਤ ਦੀਆਂ ਗੱਲ੍ਹਾਂ ਖਿੜ ਗਈਆਂ ਤੇ ਕਹਿਣ ਲੱਗੀ, ਬਦਾਮ ਦੇ ਇਹਨਾਂ ਛਿਲਕਿਆਂ ਦੇ ਬਦਲੇ ਇੱਕ ਸੋਨੇ ਦਾ ਸਿੱਕਾ? ਅੱਛਾ ਠੀਕ ਹੈ, ਤੂੰ ਬਦਾਮ ਦੇ ਇਹ ਛਿਲਕੇ ਰੱਖ ਲੈ ਤੇ ਮੈਨੂੰ ਉਹ ਸੋਨੇ ਦਾ ਸਿੱਕਾ ਦੇ ਦੇ। ਫਕੀਰ ਨੇ ਕਿਹਾ ਕਿ ਹਾਲੇ ਨਹੀਂ, ਮੈਂ ਤੈਨੂੰ ਸਿੱਕਾ ਕੱਲ੍ਹ ਲਿਆ ਕੇ ਦਿਆਂਗਾ। ਇਹ ਸੁਣ ਕੇ ਬੁੱਢੀ ਔਰਤ ਨੇ ਫਕੀਰ ਉੱਪਰ ਤੰਜ ਕੱਸਦੇ ਹੋਏ ਕਿਹਾ, ਕੱਲ੍ਹ ਨੂੰ ਕਿੱਥੋਂ ਲਿਆਏਂਗਾ? ਕੀ ਰਾਤ ਨੂੰ ਕਿਤੋਂ ਚੋਰੀ ਕਰੇਂਗਾ? ਇਹ ਸੁਣ ਕੇ ਫਕੀਰ ਕਹਿਣ ਲੱਗਾ, ਤੌਬਾ ਤੌਬਾ, ਮੈਂ ਚੋਰੀ ਕਿਉਂ ਕਰਾਂਗਾ? ਮਾਈ, ਗੱਲ ਇਹ ਹੈ ਕਿ ਮੈਂ ਹਰ ਰਾਤ ਕਬਰਸਤਾਨ ਜਾਂਦਾ ਵਾਂ, ਉੱਥੇ ਰਾਤ ਭਰ ਇੱਕ ਕਬਰ ਦੇ ਨੇੜੇ ਲੇਟਿਆ ਰਹਿੰਦਾ ਵਾਂ ਤੇ ਸਵੇਰੇ ਪਤਾ ਨਹੀਂ ਕੌਣ ਮੇਰੇ ਕੋਲ 5 ਸੋਨੇ ਦੇ ਸਿੱਕੇ ਰੱਖ ਜਾਂਦਾ ਹੈ। ਸੋ ਕੱਲ੍ਹ ਨੂੰ ਮੈਂ ਤੈਨੂੰ ਸੋਨੇ ਦਾ ਸਿੱਕਾ ਲਿਆ ਕੇ ਦਿਆਂਗਾ। ਹੁਣ ਇਹ ਬਦਾਮ ਦੇ ਛਿਲਕੇ ਤਾਂ ਮੈਨੂੰ ਦੇ ਦੇ। ਬੁੱਢੀ ਔਰਤ ਨੇ ਜਦੋਂ ਫਕੀਰ ਦੀ ਇਹ ਗੱਲ ਸੁਣੀ ਤਾਂ ਉਸਨੇ ਬੇਸਬਰੀ ਨਾਲ ਪੁੱਛਿਆ, ਅੱਛਾ ਗੱਲ ਸੁਣ, ਜੇ ਮੈਂ ਵੀ ਉਸ ਕਬਰ ਦੇ ਕੋਲ ਰਾਤ ਗੁਜ਼ਾਰਾਂ ਤਾਂ ਕੀ ਮੈਨੂੰ ਵੀ ਸੋਨੇ ਦੇ ਸਿੱਕੇ ਮਿਲਣਗੇ? ਫਕੀਰ ਨੇ ਕਿਹਾ ਕਿ ਕਿਉਂ ਨਹੀਂ, ਜ਼ਰੂਰ ਮਿਲਣਗੇ। ਅੱਛਾ ਹੁਣ ਇਹ ਬਦਾਮ ਦੇ ਛਿਲਕੇ ਤਾਂ ਮੈਨੂੰ ਦੇ ਦਿਓ, ਫਕੀਰ ਨੇ ਫਿਰ ਕਿਹਾ। ਫਿਰ ਉਹ ਪਖੰਡੀ ਬੁੱਢੀ ਔਰਤ ਤੁਰੰਤ ਅੱਗੇ ਵਧੀ, ਬਦਾਮ ਦੇ ਛਿਲਕੇ ਚੁੱਕੇ ਤੇ ਫਕੀਰ ਨੂੰ ਦੇ ਦਿੱਤੇ ਤੇ ਕਹਿਣ ਲੱਗੀ, ਲਓ ਬਾਬਾ, ਰੱਬ ਨੇ ਮੈਨੂੰ ਇੰਨਾ ਵੱਡਾ ਦਿਲ ਦਿੱਤਾ ਹੈ, ਮੇਰੇ ਤੋਂ ਤਾਂ ਕਿਸੇ ਦੀ ਲੋੜ ਬਰਦਾਸ਼ਤ ਨਹੀਂ ਹੁੰਦੀ। ਇਸ ਤੇ ਫਕੀਰ ਨੇ ਔਰਤ ਨੂੰ ਕਿਹਾ, ਪਰ ਤੁਸੀਂ ਤਾਂ ਕੁਝ ਸਮਾਂ ਪਹਿਲਾਂ ਇਹ ਛਿਲਕੇ ਮੰਜਣ ਬਣਾਉਣ ਲਈ ਰੱਖੇ ਸੀ। ਬੁੱਢੀ ਔਰਤ ਨੇ ਮੁਸਕਰਾਉਂਦੇ ਹੋਏ ਕਿਹਾ, ਮੰਜਣ ਬਣਾ ਕੇ ਮੈਂ ਕੀ ਕਰਾਂਗੀ? ਮੇਰੇ ਮੂੰਹ ਵਿੱਚ ਤਾਂ ਦੰਦ ਹੀ ਨਹੀਂ ਹੈ। ਹੁਣ ਫਕੀਰ ਨੇ ਉਸ ਤੋਂ ਬਦਾਮ ਦੇ ਛਿਲਕੇ ਲੈਂਦੇ ਹੋਏ ਕਿਹਾ, ਮੈਂ ਕੱਲ੍ਹ ਸਵੇਰੇ ਆ ਕੇ ਤੈਨੂੰ ਇੱਕ ਸੋਨੇ ਦਾ ਸਿੱਕਾ ਦੇ ਦਿਆਂਗਾ। ਬੁੱਢੀ ਔਰਤ ਤੁਰੰਤ ਕਹਿਣ ਲੱਗੀ ਕਿ ਨਹੀਂ ਨਹੀਂ, ਸਿੱਕਾ ਦੇਣ ਦੀ ਕੋਈ ਲੋੜ ਨਹੀਂ। ਰੱਬ ਦੇ ਨਾਮ ਤੇ ਜੋ ਚੀਜ਼ ਦੇ ਦਿੱਤੀ ਜਾਵੇ ਉਸ ਦੀ ਕੀਮਤ ਮੈਂ ਨਹੀਂ ਲੈਂਦੀ। ਤੂੰ ਸਿਰਫ ਇੱਕ ਗੱਲ ਮੰਨ ਕਿ ਅੱਜ ਕਬਰਸਤਾਨ ਨਾ ਜਾਵੀਂ, ਤੇਰੀ ਜਗ੍ਹਾ ਅੱਜ ਮੈਂ ਉੱਥੇ ਜਾਵਾਂਗੀ। ਫਕੀਰ ਨੇ ਉਸ ਦੀ ਗੱਲ ਮੰਨ ਲਈ ਤੇ ਦੁਆਵਾਂ ਦਿੰਦਾ ਹੋਇਆ ਉੱਥੋਂ ਚਲਿਆ ਗਿਆ। ਬੁੱਢੀ ਔਰਤ ਦੇ ਦਿਲ ਵਿੱਚ ਹੁਣ ਲੱਡੂ ਫੁੱਟ ਰਹੇ ਸੀ। ਉਹ ਸੋਚ ਰਹੀ ਸੀ ਕਿ ਉਸਨੇ ਫਕੀਰ ਨੂੰ ਬੇਵਕੂਫ ਬਣਾ ਦਿੱਤਾ ਹੈ ਤੇ ਹੁਣ ਉਹ ਹਰ ਰੋਜ਼ ਕਬਰਸਤਾਨ ਜਾ ਕੇ ਉੱਥੋਂ ਸੋਨੇ ਦੇ ਸਿੱਕੇ ਲਿਆਇਆ ਕਰੇਗੀ। ਜਦੋਂ ਰਾਤ ਹੋਈ ਤਾਂ ਬੁੱਢੀ ਔਰਤ ਕੰਬਦੇ ਹੋਏ ਕਦਮਾਂ ਨਾਲ ਕਬਰਸਤਾਨ ਪਹੁੰਚ ਗਈ। ਉਹ ਇੱਕ ਪੁਰਾਣੀ ਕਬਰ ਦੇ ਕੋਲ ਜਾ ਕੇ ਲੇਟ ਗਈ। ਉੱਥੇ ਲੇਟਿਆਂ ਲੇਟਿਆਂ ਬਹੁਤ ਦੇਰ ਹੋ ਗਈ ਤੇ ਉਸ ਨੂੰ ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ ਆਉਣ ਲੱਗੀਆਂ। ਡਰ ਦੇ ਮਾਰੇ ਹੁਣ ਬੁੱਢੀ ਔਰਤ ਦੀ ਹਾਲਤ ਵੀ ਬਹੁਤ ਖਰਾਬ ਹੋ ਗਈ ਸੀ, ਪਰ 5 ਸੋਨੇ ਦੇ ਸਿੱਕੇ ਪਾਉਣ ਦੇ ਲਾਲਚ ਵਿੱਚ ਉਹ ਕਬਰ ਦੇ ਕੋਲ ਹੀ ਲੇਟੀ ਰਹੀ। ਇਸੇ ਤਰ੍ਹਾਂ ਲੇਟਿਆਂ ਲੇਟਿਆਂ ਅੱਧੀ ਰਾਤ ਗੁਜ਼ਰ ਗਈ। ਹੁਣ ਬੁੱਢੀ ਔਰਤ ਨੂੰ ਅਚਾਨਕ ਨੀਂਦ ਆਉਣ ਲੱਗੀ ਤੇ ਉਹ ਉੱਥੇ ਹੀ ਸੌਂ ਗਈ। ਜਦੋਂ ਹੀ ਉਹ ਸੁੱਤੀ ਤਾਂ ਉਸਨੇ ਇੱਕ ਸੁਪਨਾ ਦੇਖਿਆ ਕਿ ਉਹ ਇੱਕ ਕਬਰ ਵਿੱਚ ਪਈ ਹੋਈ ਹੈ। ਅਚਾਨਕ ਇੱਕ ਤੇਜ਼ ਆਵਾਜ਼ ਆਈ, ਜਿਵੇਂ ਬਿਜਲੀ ਕੜਕੀ ਹੋਵੇ। ਉਸਨੇ ਸੁਪਨੇ ਵਿੱਚ ਹੀ ਦੇਖਿਆ ਕਿ ਕਬਰ ਦਾ ਇੱਕ ਹਿੱਸਾ ਰੌਸ਼ਨ ਹੋ ਗਿਆ। ਉਸ ਰੌਸ਼ਨੀ ਵਿੱਚ ਅਚਾਨਕ ਇੱਕ ਆਦਮੀ ਨਜ਼ਰ ਆਇਆ, ਜਿਸ ਦੀਆਂ ਅੱਖਾਂ ਲਾਲ ਸੀ ਤੇ ਚਿਹਰਾ ਗੁੱਸੇ ਨਾਲ ਭਰਿਆ ਹੋਇਆ ਸੀ। ਉਹਦਾ ਚਿਹਰਾ ਅਜਿਹਾ ਸੀ ਜਿਵੇਂ ਕੋਈ ਜਮਦੂਤ ਹੋਵੇ। ਬੁੱਢੀ ਔਰਤ ਇਹ ਮੰਜ਼ਰ ਦੇਖ ਕੇ ਡਰ ਦੇ ਨਾਲ ਥਰ-ਥਰ ਕੰਬਣ ਲੱਗੀ। ਉਹ ਆਦਮੀ ਉਸ ਦੇ ਵੱਲ ਵਧਦਾ ਹੋਇਆ ਗਰਜਦਾਰ ਆਵਾਜ਼ ਵਿੱਚ ਬੋਲਿਆ, ਤੂੰ ਕੰਜੂਸੀ ਤੇ ਲਾਲਚ ਦੇ ਚੱਕਰ ਵਿੱਚ ਪੈ ਕੇ ਕਦੇ ਕਿਸੇ ਨਾਲ ਭਲਾਈ ਜਾਂ ਨੇਕੀ ਨਹੀਂ ਕੀਤੀ। ਤੂੰ ਕਦੇ ਕਿਸੇ ਦੀ ਮਦਦ ਨਹੀਂ ਕੀਤੀ, ਸਗੋਂ ਆਪਣੀ ਜ਼ੁਬਾਨ ਨਾਲ ਲੋਕਾਂ ਦੇ ਦਿਲ ਦੁਖਾਏ। ਇਹਦੇ ਬਦਲੇ ਹੁਣ ਤੈਨੂੰ ਹਮੇਸ਼ਾ ਕਬਰ ਦਾ ਦੰਡ ਸਹਿਣਾ ਪਵੇਗਾ। ਇਹ ਕਹਿ ਕੇ ਉਸ ਖੌਫਨਾਕ ਆਦਮੀ ਨੇ ਆਪਣੇ ਮੋਢੇ ਤੋਂ ਇੱਕ ਥੈਲੀ ਉਤਾਰੀ ਤੇ ਉਸ ਨੂੰ ਉਲਟਾ ਕਰਕੇ ਝਾੜ ਦਿੱਤਾ। ਉਸ ਥੈਲੀ ਵਿੱਚੋਂ ਕਈ ਸੱਪ ਤੇ ਬਿੱਛੂ ਥੱਲੇ ਡਿੱਗੇ ਤੇ ਰੇਂਗਦੇ ਹੋਏ ਬੁੱਢੀ ਔਰਤ ਵੱਲ ਵਧਣ ਲੱਗੇ। ਹੁਣ ਤਾਂ ਉਹ ਔਰਤ ਹੋਰ ਵੀ ਘਬਰਾ ਗਈ ਤੇ ਖੌਫ ਦੇ ਮਾਰੇ ਚੀਖਣ ਚਿੱਲਾਉਣ ਲੱਗੀ। ਉਸ ਆਦਮੀ ਨੇ ਕਿਹਾ, ਜੇ ਤੂੰ ਕਿਸੇ ਦੇ ਨਾਲ ਭਲਾਈ ਕੀਤੀ ਹੁੰਦੀ ਤਾਂ ਉਹ ਨੇਕੀ ਤੇਰੇ ਕੰਮ ਆ ਜਾਂਦੀ। ਇਹ ਕਹਿਣ ਤੋਂ ਬਾਅਦ ਉਹ ਸ਼ਖਸ ਉੱਥੋਂ ਗਾਇਬ ਹੋ ਗਿਆ ਤੇ ਹੁਣ ਸੱਪ ਤੇ ਬਿੱਛੂ ਬੁੱਢੀ ਔਰਤ ਦੇ ਬਹੁਤ ਨੇੜੇ ਪਹੁੰਚ ਚੁੱਕੇ ਸੀ। ਸੁਪਨੇ ਵਿੱਚ ਉਹ ਔਰਤ ਡਰ ਦੇ ਮਾਰੇ ਥਰ-ਥਰ ਕੰਬਣ ਤੇ ਚੀਖਣ ਲੱਗੀ, ਖੁਦਾ ਦੇ ਲਈ ਕੋਈ ਤਾਂ ਮੈਨੂੰ ਬਚਾ ਲਓ। ਫਿਰ ਕਬਰ ਦੇ ਰੌਸ਼ਨ ਹਿੱਸੇ ਵਿੱਚੋਂ ਅਚਾਨਕ ਇੱਕ ਹੋਰ ਸ਼ਖਸ ਸਾਹਮਣੇ ਆਇਆ। ਉਹ ਦੇਖਣ ਵਿੱਚ ਬਹੁਤ ਮਾਸੂਮ ਤੇ ਕੋਈ ਫਰਿਸ਼ਤਾ ਜਾਪ ਰਿਹਾ ਸੀ ਤੇ ਉਸ ਦੇ ਨੂਰਾਨੀ ਚਿਹਰੇ ਦੇ ਉੱਪਰ ਸਫੇਦ ਦਾੜ੍ਹੀ ਸੀ। ਉਸ ਨੂਰਾਨੀ ਚਿਹਰੇ ਵਾਲੇ ਨੇ ਬਹੁਤ ਹੀ ਮਿੱਠੀ ਆਵਾਜ਼ ਵਿੱਚ ਬੁੱਢੀ ਔਰਤ ਨੂੰ ਕਿਹਾ, ਬੀਬੀ ਡਰੋ ਨਾ, ਇਹ ਸੱਪ ਤੇ ਬਿੱਛੂ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ। ਆਪਣੀ ਜ਼ਿੰਦਗੀ ਵਿੱਚ ਤੂੰ ਸਿਰਫ ਇੱਕ ਹੀ ਨੇਕੀ ਕੀਤੀ ਹੈ ਤੇ ਅੱਜ ਉਹੀ ਤੇਰੇ ਕੰਮ ਆਵੇਗੀ। ਇੰਨਾ ਕਹਿੰਦੇ ਹੋਏ ਉਸਨੇ ਆਪਣੇ ਮੋਢੇ ਨਾਲ ਲਟਕੀ ਹੋਈ ਥੈਲੀ ਵਿੱਚ ਹੱਥ ਮਾਰਿਆ ਤੇ ਉਸ ਵਿੱਚੋਂ ਕੋਈ ਚੀਜ਼ ਕੱਢ ਕੇ ਬੁੱਢੀ ਮਾਂ ਵੱਲ ਸੁੱਟ ਦਿੱਤੀ ਤੇ ਅਚਾਨਕ ਉਹ ਬੁੱਢੀ ਦੀਆਂ ਅੱਖਾਂ ਅੱਗਿਓਂ ਗਾਇਬ ਹੋ ਗਿਆ। ਬੁੱਢੀ ਔਰਤ ਨੇ ਦੇਖਿਆ ਤਾਂ ਹੈਰਾਨ ਰਹਿ ਗਈ। ਇਹ ਤਾਂ ਉਹੀ ਬਦਾਮ ਦੇ ਛਿਲਕੇ ਸੀ ਜੋ ਕਿ ਉਸਨੇ ਆਪਣੇ ਦਰਵਾਜ਼ੇ ਤੇ ਆਏ ਫਕੀਰ ਨੂੰ ਦਿੱਤੇ ਸੀ। ਜਦੋਂ ਸੱਪ ਤੇ ਬਿੱਛੂ ਬੁੱਢੀ ਔਰਤ ਨੂੰ ਡੰਗਣ ਲੱਗੇ ਤਾਂ ਉਹ ਬਦਾਮ ਦੇ ਛਿਲਕੇ ਉੱਡ ਕੇ ਉਹਨਾਂ ਦੇ ਮੂੰਹ ਤੇ ਜਾ ਡਿੱਗੇ। ਇਸ ਤਰ੍ਹਾਂ ਦਾਨ ਵਿੱਚ ਦਿੱਤੇ ਹੋਏ ਬਦਾਮ ਦੇ ਛਿਲਕਿਆਂ ਨੇ ਹੀ ਬੁੱਢੀ ਔਰਤ ਨੂੰ ਅਜੀਬ ਢੰਗ ਨਾਲ ਬਚਾ ਲਿਆ। ਫਿਰ ਅਚਾਨਕ ਬੁੱਢੀ ਔਰਤ ਦੀ ਅੱਖ ਖੁੱਲ੍ਹ ਗਈ। ਉਹ ਥਰ-ਥਰ ਕੰਬ ਰਹੀ ਸੀ ਤੇ ਉਹਦਾ ਸਰੀਰ ਸਿਰ ਤੋਂ ਪੈਰਾਂ ਤੱਕ ਪਸੀਨੇ ਵਿੱਚ ਡੁੱਬਿਆ ਹੋਇਆ ਸੀ। ਇਧਰ ਬੁੱਢੀ ਔਰਤ ਦਾ ਪੁੱਤਰ ਉਸ ਨੂੰ ਲੱਭਦਾ ਹੋਇਆ ਕਬਰਸਤਾਨ ਤੱਕ ਪਹੁੰਚ ਗਿਆ। ਉਸਨੇ ਦੇਖਿਆ ਕਿ ਉਹਦੀ ਮਾਂ ਇੱਕ ਪੁਰਾਣੀ ਕਬਰ ਦੇ ਕੋਲ ਲੇਟੀ ਪਈ ਹੈ। ਉਹ ਬਹੁਤ ਹੀ ਡਰੀ ਹੋਈ ਤੇ ਕਮਜ਼ੋਰ ਲੱਗ ਰਹੀ ਸੀ। ਉਹਦਾ ਪੁੱਤਰ ਆਪਣੀ ਮਾਂ ਨੂੰ ਇਸ ਹਾਲਤ ਵਿੱਚ ਦੇਖ ਕੇ ਰੋਣ ਲੱਗ ਪਿਆ। ਉਸਨੇ ਆਪਣੀ ਮਾਂ ਨੂੰ ਬਾਹਾਂ ਵਿੱਚ ਚੁੱਕਿਆ ਤੇ ਘਰ ਵਾਪਸ ਲੈ ਆਇਆ। ਇਸ ਹਾਦਸੇ ਤੋਂ ਬਾਅਦ ਉਹ ਬੁੱਢੀ ਔਰਤ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਉਸਨੇ ਆਪਣੀ ਕੰਜੂਸੀ ਦੀ ਆਦਤ ਛੱਡ ਦਿੱਤੀ ਤੇ ਪਹਿਲਾਂ ਵਾਂਗ ਲਾਲਚੀ ਨਾ ਰਹੀ। ਹੁਣ ਕੋਈ ਵੀ ਫਕੀਰ ਜਾਂ ਲੋੜਵੰਦ ਉਹਦੇ ਦਰਵਾਜ਼ੇ ਤੇ ਆਉਂਦਾ ਤਾਂ ਕਦੇ ਵੀ ਖਾਲੀ ਹੱਥ ਵਾਪਸ ਨਹੀਂ ਜਾਂਦਾ ਸੀ। ਉਹ ਬੁੱਢੀ ਔਰਤ ਜਦੋਂ ਤੱਕ ਜਿੰਦਾ ਰਹੀ, ਸਾਰਿਆਂ ਨਾਲ ਪਿਆਰ ਤੇ ਨਰਮੀ ਨਾਲ ਪੇਸ਼ ਆਉਂਦੀ ਰਹੀ। ਦੋਸਤੋ, ਇਨਸਾਨ ਦੇ ਜੀਵਨ ਦਾ ਸਭ ਤੋਂ ਵੱਡਾ ਧਨ ਨੇਕ ਕਰਮ ਹੀ ਹੁੰਦੇ ਨੇ। ਦੌਲਤ ਤੇ ਧਨ ਇੱਥੇ ਹੀ ਰਹਿ ਜਾਂਦੇ ਨੇ, ਪਰ ਕੀਤੇ ਹੋਏ ਚੰਗੇ ਕਰਮ ਮੌਤ ਦੇ ਬਾਅਦ ਵੀ ਸਾਥ ਦਿੰਦੇ ਨੇ। ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕੰਜੂਸੀ ਤੇ ਲਾਲਚ ਸਿਰਫ ਦੁੱਖ ਤੇ ਪਛਤਾਵੇ ਦੀ ਵਜ੍ਹਾ ਬਣਦੇ ਨੇ। ਦਾਨ, ਪਿਆਰ ਤੇ ਸਮਰਪਣ ਜਿੱਥੇ ਸਮਾਜ ਵਿੱਚ ਸਨਮਾਨ ਲਿਆਉਂਦੇ ਨੇ, ਉੱਥੇ ਹੀ ਰੱਬ ਦੇ ਸੱਚੇ ਦਰਬਾਰ ਵਿੱਚ ਵੀ ਉੱਚਾ ਦਰਜਾ ਦਿਵਾਉਂਦੇ ਨੇ। ਇਸ ਕਹਾਣੀ ਦਾ ਸਾਰ ਇਹ ਹੈ ਕਿ ਸਾਡੇ ਕਰਮ ਸਾਡੇ ਸਭ ਤੋਂ ਵੱਡੇ ਸਾਥੀ ਨੇ ਤੇ ਲੋੜਵੰਦਾਂ ਲਈ ਕੁਝ ਕਰਕੇ ਹੀ ਅਸਲ ਖੁਸ਼ੀ ਮਿਲਦੀ ਹੈ। ਦੁਨੀਆ ਨੂੰ ਆਪਣੀਆਂ ਨੇਕੀਆਂ ਨਾਲ ਸਵਾਰਨਾ ਇਨਸਾਨ ਦੀ ਅਸਲ ਜਿੱਤ ਹੈ। ਕੁਝ ਕੁ ਪਲ ਹੀ ਜੀਵਨ ਦੇ ਅਰਥ ਤੇ ਰੁੱਖ ਨੂੰ ਬਦਲ ਸਕਦੇ ਨੇ। ਜਿੱਥੇ ਲਾਲਚ ਤੇ ਕੰਜੂਸੀ ਇਨਸਾਨ ਨੂੰ ਮਾਨਵਤਾ ਤੋਂ ਦੂਰ ਕਰ ਦਿੰਦੇ ਨੇ, ਉੱਥੇ ਹੀ ਦਾਨ ਤੇ ਚੰਗੇ ਕਰਮ ਜੀਵਨ ਨੂੰ ਸੱਚੇ ਅਰਥਾਂ ਵਿੱਚ ਧਨਵਾਨ ਬਣਾ ਦਿੰਦੇ ਨੇ। ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੇਕਰ ਇੱਕ ਛੋਟੀ ਜਿਹੀ ਨੇਕੀ ਵੀ ਸੱਚੇ ਦਿਲ ਨਾਲ ਕੀਤੀ ਜਾਏ ਤਾਂ ਉਹ ਸਾਡੇ ਅੰਦਰ ਬਦਲਾਵ ਦੀ ਸ਼ੁਰੂਆਤ ਕਰ ਸਕਦੀ ਹੈ।
ਜਿਸ ਤਰ੍ਹਾਂ ਬੁੱਢੀ ਔਰਤ ਨੇ ਇੱਕ ਛੋਟੀ ਜਿਹੀ ਸਿੱਖਿਆ ਤੋਂ ਪ੍ਰੇਰਣਾ ਲੈ ਕੇ ਆਪਣਾ ਜੀਵਨ ਬਦਲਿਆ, ਉਹ ਸਾਡੇ ਲਈ ਇੱਕ ਮਿਸਾਲ ਹੈ। ਸੱਚਮੁੱਚ ਜੀਵਨ ਦੀ ਅਸਲ ਸੁੰਦਰਤਾ ਦਿਲ ਦੀ ਨਰਮੀ, ਪਿਆਰ ਤੇ ਦਾਨ ਵਿੱਚ ਹੈ। ਤਾਂ ਹੀ ਤਾਂ ਕਹਿੰਦੇ ਨੇ ਕਿ ਨੇਕੀ ਕਰ, ਦਰਿਆ ਵਿੱਚ ਪਾ। ਸੋ ਮੈਨੂੰ ਉਮੀਦ ਹੈ ਕਿ ਇਸ ਕਹਾਣੀ ਦੀ ਸਿੱਖਿਆ ਨੂੰ ਸਮਝ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਵੀ ਇਹਨਾਂ ਗੱਲਾਂ ਨੂੰ ਲਾਗੂ ਕਰੋਗੇ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ।